ਪੰਜਾਬ ਤਬਾਈ ਦੇ ਕਗਾਰ ਤੇ ਐ ਹਰ ਬੰਨੇ ਹਹਾਕਾਰ ਮਚਿਆ ਘਰ-ਘਰ ਡੁੱਬ ਗਏ ਲੋਕ ਬਰਬਾਦ ਹੋ ਗਏ ਪਰ ਸਰਕਾਰਾਂ ਜਿਹੜੀ ਜਥੇਬੰਦੀਆਂ ਸੇਵਾ ਕਰ ਰਹੀਆਂ ਉਹਨਾਂ ਤੇ ਡਿਕਾ ਡਾਰੀਆਂ ਲਗਾਤਾਰ ਐਸਐਸਪੀ ਫਾਜ਼ਿਲਕਾ ਨਾਲੇ ਵੀਡੀਓ ਨਾਲੇ ਡੀਸੀ ਨਾਲੇ ਕੱਲ ਸੰਤ ਮਬਾਬਾ ਸੁਖਦੇਸ਼ ਤੇ ਪੁੱਛਣ ਦੀ ਗੱਲ ਹੋਈ ਸੀਗੀ ਅੱਜ ਰਾਜਸਥਾਨ ਤੋਂ ਗੰਗਾ ਨਗਰ ਤੋਂ ਗੋਲੂਵਾਲ ਤੋਂ ਪੀਲੀ ਮੰਗਾ ਤੋਂ ਹਨਮਾਨਗੜ੍ਹ ਤੋਂ ਬੁਗਲੇ ਵਾਲੀ ਤੋਂ ਬਾਬਾ ਗਰੰਦੇ ਸ਼ੇਵ ਕਾਲੀਆਂ ਤੋਂ ਇਹ ਸਾਰੀ ਜਥੇਬੰਦੀਆਂ ਲੰਗਰ ਲੈ ਕੇ ਪਹੁੰਚੀਆਂ ਕਮਾਲ ਦੀ ਗੱਲ ਦੇਖੋ ਪਿੱਛੇ ਪੁਲਿਸ ਨੇ ਨਾਕਾ ਲਾ ਰੱਖਿਆ ਹੈ ਬੇਗੇ ਲੰਗਰ ਨਹੀਂ ਲੈ ਕੇ ਜਾਣਾ ਲੰਗਰ ਰਸਤਾ ਰੁਕੀ ਗਿਆ ਲੋਕ ਉੱਥੋਂ ਭੁੱਖੇ ਤੇ ਆਏ ਪਰੇਸ਼ਾਨ ਬੈਠੇ ਆ ਸਿਰਫ ਸਰਕਾਰਾਂ ਬਦਨਾਮ ਹੋਣ ਦੀਆਂ ਕੁਝ ਸਰਕਾਰਾਂ ਕੁਝ ਨਹੀਂ ਕਰਨੀਆਂ ਕਮਾਲ ਦੀ ਗੱਲ ਹੈ ਜੇ ਅਸੀਂ ਸੈਂਟਰ ਸਰਕਾਰ ਦੀ ਗੱਲ ਕਰੀਏ ਭਾਵੇਂ ਸਟੇਟ ਗਵਰਨਮੈਂਟ ਦੀ ਗੱਲ ਕਰੀਏ ਜੇ ਮੈਂ ਕਹਿੰਦਾ ਜੇ ਗੁਜਰਾਤ ਕੁੱਤੇ ਵੀ ਮਰ ਜਨ ਕੁੱਤੇ ਮਰ ਜਾਣਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਚੋਪਰ ਲਗੇ ਹੈਲੀਕਾਪਟਰ ਲਗੇ ਪਹੁੰਚ ਜਾਂਦੇ ਨੇ ਗੁਜਰਾਤ ਚ ਕੁੱਤੇ ਮਰ ਗਏ ਪਰ ਪੰਜਾਬ ਦੇ ਹਾਲਾਤ ਦੇਖੋ ਕਿੰਦਾ ਹਾਲਾਤ ਹੈ ਪੰਜਾਬ ਦੇ ਸੈਂਟਰ ਸਰਕਾਰ ਬੋਲੀ ਨਹੀਂ ਗਈ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀਆਂ ਗ੍ਰਹਿ ਮੰਤਰੀਆਂ ਕੋਈ ਫੋਨ ਚ ਜਵਾਬ ਬਿਆਨ ਤੱਕ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਆਂ ਨਕਲੀ ਲੋਕ ਨਕਲੀਆਂ ਗੱਲਾਂ ਕਰਦੇ ਆ ਸਿਰਫ ਜਿਹੜੇ ਸਿੱਖ ਲੀਡਰ ਹੈ ਜਿਹੜੇ ਬੀਜੇਪੀ ਚ ਮੈਂ ਸਿੱਖ ਲੀਡਰ ਨਹੀਂ ਜਿਹੜਾ ਸੰਘੇ ਲੀਡਰ ਹੈ ਉਹ ਬਿਆਨ ਦਿੰਦੇ ਨੇ ਨਿਰੰਦਰ ਮੋਦੀ ਬੜਾ ਕੁਝ ਪੰਜਾਬ ਬਾਰੇ ਸੋਚ ਰਹੇ ਸਿੱਖਾਂ ਬਰ ਸੋਚਦੇ ਆ ਇਹ ਹਾਲਾਤ ਤੁਹਾਡੇ ਸਾਹਮਣੇ ਆ ਹੁਣ ਸਟੇਟ ਦੀ ਗੱਲ ਲੈ ਲਈਏ ਭਗਵੰਤ ਮਾਨ ਸਰਕਾਰ ਦੀ ਗੱਲ ਲੈ ਲਈਏ ਲੰਗਰਾਂ ਲਾਂ ਤੋਂ ਰੋਕਿਆ ਜੇਰ ਆਪ ਲੋਣਾ ਨਹੀਂਗਾ ਤਾਂ ਜਥੇਵਾਂ ਦੇ ਲਾਉਣ ਦੇਣਾ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਪੰਜਾਬ ਦੇ ਲੋਕੋ ਹਮੇਸ਼ਾ ਯਾਦ ਰੱਖਿਓ ਪੰਜਾਬ ਪੰਜਾਬ ਦੇ ਕੰਮ ਆਊਗਾ ਪੰਜਾਬ ਦੇ ਲੋਕ ਪੰਜਾਬ ਦੇ ਕੰਮ ਆਣਗੇ ਅੱਜ ਪੰਜਾਬ ਦੇ ਕੰਮ ਕੋਣ ਆ ਰਿਹਾ ਹੈ ਸ਼ਰਮਣੀ ਗੁਰਦਾਪੰਥ ਕਮੇਟੀ ਪੰਜਾਬ ਨੂੰ ਸਾਂਭ ਰਹੀ ਐ। ਅਕਾਲੀ ਦਲ ਪੰਜਾਬ ਨੂੰ ਸਾਂਭ ਰਿਹਾ ਐ। ਸੁਖਬੀਰ ਸਿੰਘ ਬਾਦਲਵੰਗ 10 ਦਰ ਲੱਖ ਰੁਪਏ ਵੰਡ ਰਿਹਾ ਐ। ਬਾਕੀ ਜਿੰਨੇ ਜਥੇਬੰਦੀਆਂ ਪੰਜਾਬ ਦੀਆਂ ਉਹ ਵੰਡ ਰਹੀਆਂ। ਗੁਰਦੁਆਰਾ ਕਮੇਟੀਆਂ ਲੱਗੀਆਂ ਹੋਈਆਂ। ਪਰ ਪੰਜਾਬ ਸਰਕਾਰ ਇਹ ਕਿੱਡਾ ਰਹੀ ਐ। ਦੇਖੋ ਪੁਲਸ ਖੜੀ ਕਰ ਰੱਖੀ ਐ। ਉਹ ਗੱਡੀਆਂ ਦੇ ਕਾਫਲੇ ਲੱਗੇ ਐ। ਵੀ ਤੁਹਾਨੂੰ ਅਸੀਂ ਉੱਥੇ ਲੰਗਰ ਨਹੀਂ ਲੱਗਿਆ ਜਾਂ ਦੇਣਾ। ਜੇ ਲੈ ਕੇ ਗਏ ਤੁਹਾਡੇ ਤੇ ਅਸੀਂ ਪਰਚਾ ਦਰਜ ਕਰਾਂਗੇ। ਅਸੀਂ ਅੱਜ ਕਹਿ ਰਹੇ ਹਾਂ ਰਾਸਥਨ ਵੱਲੋਂ ਇੱਕ ਪਰਚੇ ਕਰੋ 10 ਪਰਚੇ ਦਰਜ ਕਰੋ। ਅਸੀਂ ਲੰਗਰ ਲੈ ਕੇ ਪਹੁੰਚਾਂਗੇ ਪੰਜਾਬ ਇੱਕ ਵੀ ਹੁੰਦਾ ਭੁੱਖਾ ਤਿਆ ਰਾਤ ਨਹੀਂ ਸੌਂਗਾ ਅੱਜ ਅਸੀਂ ਸੋਨਹਰ ਸੋਨਹਰ ਅੱਜ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਆਂ ਵੀ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਹਰ ਜਾਵੇ ਜਿਹੜੇ ਰਾਜਸਥਾਨ ਨੂੰ ਬਦਨਾਮ ਕਰਦੇ ਸੀ ਨਾ ਕੱਲ ਢਾਲੀਵਾਲ ਵਰਗੇ ਵੀ ਰਾਜਸਥਾਨ ਪਾਣੀ ਹੁਣ ਇਹ ਬਣਾ ਕਰ ਰਿਹਾ ਅਸੀਂ ਰਾਜਸਥਾਨ ਦਾ ਅੱਜ ਵੀ ਕਹਿ ਰਹੇ ਹਾਂ ਅਸੀਂ ਲਾਈਵ ਕਹਿ ਰਹੇ ਹਾਂ ਜੇ ਤੁਸੀਂ ਰਾਜਸਥਾਨ ਪਾਣੀ ਛੱਡਦੇ ਅੱਜ ਪੰਜਾਬ ਨਾ ਡੁੱਬਦਾ ਆ ਕੇ ਤੁਹਾਡੀ ਬੇਈਮਾਨੀ ਕਰਕੇ ਤੁਹਾਡੀਆਂ ਗਲਤ ਨੀਤੀਆਂ ਕਰਕੇ ਪੰਜਾਬ ਡੁੱਬਿਆ ਸੈਂਟਰ ਤੇ ਸਟੇਟ ਨੇ ਰਲ ਕੇ ਪੰਜਾਬ ਦਾ ਬੇੜਾਗਰ ਕੀਤਾ ਅੱਜ ਫਿਰ ਕਹਿ ਰਹੇ ਅਸੀਂ ਸਾਰੇ ਤੁਹਾਨੂੰ ਬੜੀ ਵੱਡੀ ਦਿੱਕਤ ਆਊਗੀ ਆਜੋ ਨਾਲ ਆਪਾਂ ਚੱਲਦੇ ਹਾਂ ਥਾਣੇਦਾਰ ਸਾਹਿਬ ਕੋਲ ਕੀ ਕਹਿੰਦੇ ਥਾਣੇਦਾਰ ਸਾਹਿਬ ਆਜੋ ਆਜੋ ਨਾਲੇ ਕਹਿੰਦੇ ਲੰਗਰ ਦਾ ਇੰਚਾਰਜ ਹੈ ਸਾਡੀ ਦੁਕਾਨ ਤੋਂ ਲਾਓ ਲੰਗਰ ਕੇ ਲੰਗਰ ਦਾ ਇੰਚਾਰਜ ਨਹੀਂ ਆਇਆ ਬਾਜੀ ਖੋਈਏ ਗੱਲ ਕੋਈ ਨੇ ਮੇਰੇ ਨਾਲ ਤੁਸੀਂ ਨਾ ਐ ਕਰੋ ਬੱਬੀ ਮੈਂ ਆਪਾਂ ਚਲੋ ਇਨਸਾਨੀਅਤ ਦੇ ਨਾਤੇ ਛੋਟਾ ਵੀ ਖਲੇਗਾ ਨਾ ਛੋਟਾ ਹੈਗੇ ਆ ਹੈਗੇ ਆ ਇੱਕਰ ਦਾ ਲੈ ਜੋ ਰੇਸ਼ਨ ਤੇ ਰੱਖ ਬਸ ਸਾਡੀ ਦੋ ਕਿਹੜਾ ਕਾਢੋਗੇ ਦੋ ਚਾਰ ਸੰਗਤ ਇਹ ਜੋੜੀ ਸਾਡੀਆਂ ਜੀ ਅੱਗੇ ਇਹ ਇਹ ਬਲਵੀਰ ਸਿੰਘ ਜੀ ਆ ਚਲੋ ਲਓ ਗੱਡੀ ਆਪਣੀਆਂ ਜੀ ਅੱਗੇ ਚਲੋ ਐ ਨਾ ਕਰੋ ਜੀ ਐ ਨਾ ਕਰੋ ਹੁਣ ਅਸੀਂ ਹਮੇਸ਼ਾ ਕਰ ਰਹੇ ਆ ਵੀ ਸੇਵਾ ਸਾਡਾ ਹੱਕ ਹੈ ਜੋ ਇੱਕ ਵਾਰੀ ਬਾਕੀ ਗੱਲਾਂ ਬਾਤ ਕਰਦੇ ਗੱਡੀਆਂ ਆਣੀਆਂ ਆਪਾਂ ਇੱਕਨ ਲੈ ਕੇ ਚੱਲਦੀਆਂ ਅੱਗੇ ਫਿਰ ਵੇਚਦੇ ਆ ਲਓ ਗੱਡੀ ਵੀਰੇ ਗੱਡੀਆਂ ਤੋਂ ਸਾਰੇ ਆ